ਤਰਨਤਾਰਨ ਜ਼ਿਮਨੀ ਚੋਣ ਲਈ ਅੱਜ ਸਵੇਰੇ ਅੱਠ ਵਜੇ ਗਿਣਤੀ ਸ਼ੁਰੂ ਹੋ ਗਈ ਹੈ। ਸਾਰੇ ਉਮੀਦਵਾਰਾਂ ਦੇ ਸਾਹ ਅਟਕੇ ਹੋਏ ਨੇ। ਇਹ ਗਿਣਤੀ ਇੰਟਰਨੇਸ਼ਨਲ ਕਾਲਜ ਆਫ ਨਰਸਿੰਗ ਵਿੱਚ ਚੱਲ ਰਹੀ ਹੈ। ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ 'ਚ ਦੱਸ ਦਈਏ ਕਿ ਕੁੱਲ ਪੰਦਰਾਂ ਉਮੀਦਵਾਰ ਮੈਦਾਨ 'ਚ ਉਤਰੇ ਸਨ ਤੇ ਹੁਣ ਤੱਕ ਪੰਜਵੇਂ ਗੇੜ ਤੱਕ ਦੀ ਗਿਣਤੀ ਜਿਹੜੀ ਉਹ ਹੋ ਚੁੱਕੀ ਹੈ। ਗਿਣਤੀ ਚੱਲ ਰਹੀ ਹੈ ਲਗਾਤਾਰ। ਸੋਲਾਂ ਗੇੜ 'ਚ ਗਿਣਤੀ ਖਤਮ ਹੋਣੀ ਹੈ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਹੜੀ ਪਾਰਟੀ ਨੇ ਬਾਜ਼ੀ ਮਾਰੀ ਹੈ, ਪੱਤੇ ਸਾਫ਼ ਹੋ ਜਾਣਗੇ। ਪਰ ਪੰਜਵੇਂ ਗੇੜ ਦੀ ਗੱਲ ਕਰੀਏ ਤੇ ਹਰਮੀਤ ਸਿੰਘ ਸੰਧੂ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹ ਲੀਡ ਕਰ ਰਹੇ ਨੇ, ਅੱਗੇ ਚੱਲ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਚੱਲ ਰਹੀ ਹੈ। ਦੱਸ ਦਈਏ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਇਸ ਦੇ ਵਿੱਚ ਜਿੱਤ ਜਾਂਦੇ ਜਾਂ ਫਿਰ ਦੂਜੇ ਨੰਬਰ ਤੇ ਵੀ ਰਹਿੰਦੀ ਹੈ ਤਾਂ ਉਸ ਦੀ ਵੋਟ ਜਿਹੜੀ ਉਹ ਵੱਧ ਜਾਵੇਗੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਾਫੀ ਹੱਲਾਸ਼ੇਰੀ ਮਿਲੀ ਹੈ। ਇਸ ਤਰਨਤਾਰਨ ਦੀ ਜ਼ਿਮਨੀ ਚੋਣ ਕਾਫੀ ਲੋਕਾਂ ਦੀਆਂ ਨਜ਼ਰਾਂ ਜਿਹੜੀਆਂ ਨੇ, ਪੂਰੇ ਪੰਜਾਬ ਦੀਆਂ ਹੀ ਕਹਿ ਦਈਏ ਕਿ ਇਸ ਦੇ ਉੱਤੇ ਟਿਕੀਆਂ ਹੋਈਆਂ ਨੇ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਦੀ ਸਰਕਾਰ ਆਵੇਗੀ ਉਸ ਨੂੰ ਲੈ ਕੇ ਹੀ ਇਸ ਨੂੰ ਦੇਖਿਆ ਜਾ ਰਿਹਾ ਹੈ ਕਿ ਕਿਹਾ ਜਾ ਰਿਹਾ ਹੈ ਕਿ ਜਿਹੜੀ ਵੀ ਪਾਰਟੀ ਇਸ ਦੇ ਵਿੱਚ ਬਾਜ਼ੀ ਮਾਰੇਗੀ, ਸਤਾਈ ਦੇ ਵਿੱਚ ਲੋਕਾਂ ਦੀ ਹੱਲਾਸ਼ੇਰੀ ਉਸੇ ਨੂੰ ਹੀ ਮਿਲੇਗੀ। ਤੇ ਹੁਣ ਜੇਕਰ ਗੱਲ ਕਰੀਏ ਉਮੀਦਵਾਰਾਂ ਦੀ ਤੇ ਪਹਿਲੇ ਨੰਬਰ ਤੇ ਪੰਜਵੇਂ ਗੇੜ ਦੇ ਵਿੱਚ ਹਰਮੀਤ ਸਿੰਘ ਸੰਧੂ ਆ ਰਹੇ ਨੇ, ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ। ਦੂਸਰੇ ਨੰਬਰ ਤੇ ਸੁਖਵਿੰਦਰ ਕੌਰ ਰੰਧਾਵਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ। ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਤੀਜੇ ਨੰਬਰ ਤੇ ਚੱਲ ਰਿਹਾ ਹੈ, ਮਨਦੀਪ ਸਿੰਘ ਖਾਲਸਾ ਚੌਥੇ ਨੰਬਰ ਤੇ ਚੱਲ ਰਹੇ ਨੇ, ਭਾਜਪਾ ਪੰਜਵੇਂ ਨੰਬਰ ਤੇ ਚੱਲ ਰਹੀ ਹੈ। ਸਭ ਦੀਆਂ ਨਜ਼ਰਾਂ ਇਸ ਵੇਲੇ ਇੱਥੇ ਹੀ ਟਿਕੀਆਂ ਹੋਈਆਂ ਨੇ ਕਿ ਕਿਹੜਾ ਉਮੀਦਵਾਰ ਹੈ ਜਿਹੜਾ ਇਸ ਤੋਂ ਸਭ ਤੋਂ ਵੱਧ ਵੋਟਾਂ ਲੈ ਕੇ ਜਾਂਦਾ ਹੈ। ਤਰਨਤਾਰਨ ਦਾ ਇਹ ਹਲਕਾ ਪੰਥਕ ਹਲਕਾ ਮੰਨਿਆ ਜਾਂਦਾ ਤੇ ਉਮੀਦ ਇਹੀ ਜਤਾਈ ਜਾ ਰਹੀ ਸੀ ਕਿ ਪੰਥਕ ਉਮੀਦਵਾਰ ਹੀ ਇੱਥੇ ਬਾਜ਼ੀ ਮਾਰੇਗਾ, ਪਰ ਹੁਣ ਜਦੋਂ ਪੰਜਵੇਂ ਗੇੜ ਦੀ ਗਿਣਤੀ ਸ਼ੁਰੂ ਹੋ ਗਈ ਹੈ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਲੀਡ ਤੇ ਚੱਲ ਰਹੀ ਹੈ। ਵੈਸੇ ਇਹੀ ਮੰਨਿਆ ਜਾਂਦਾ ਹੈ ਕਿ ਜ਼ਿਮਨੀ ਚੋਣ ਦੇ ਵਿੱਚ ਉਹੀ ਪਾਰਟੀ ਬਾਜ਼ੀ ਮਾਰਦੀ ਹੈ ਜਿਹੜੀ ਸੱਤਾ ਧਿਰ ਦੇ ਵਿੱਚ ਹੁੰਦੀ ਹੈ, ਯਾਨੀ ਕਿ ਆਮ ਆਦਮੀ ਪਾਰਟੀ। ਬਾਕੀ ਸਾਰੀ ਪਾਰਟੀਆਂ ਨੇ ਜ਼ੋਰ ਲਾਇਆ ਹੋਇਆ ਸੀ। ਜੇਕਰ ਸ਼੍ਰੋਮਣੀ ਅਕਾਲੀ ਦਲ ਵੀ ਇਸ ਦੇ ਵਿੱਚ ਬਾਜ਼ੀ ਮਾਰ ਦਿੰਦੀ ਹੈ ਤੇ ਸਤਾਈ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦਾ ਵੋਟ ਬੈਂਕ ਹੋਰ ਵੱਧ ਜਾਵੇਗਾ। ਸੁਖਬੀਰ ਸਿੰਘ ਬਾਦਲ ਨੇ ਵੀ ਪੂਰਾ ਜ਼ੋਰ ਲਾਇਆ ਹੋਇਆ ਸੀ, ਲਗਾਤਾਰ ਰੈਲੀਆਂ, ਸਪੀਚਾਂ ਉਹਨਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਸਨ, ਚੋਣ ਪ੍ਰਚਾਰ ਪੂਰਾ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਸੀ, ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ। ਗਿਆਰਾਂ ਨਵੰਬਰ ਨੂੰ ਇਹ VOTING ਹੋਈ ਹੈ ਤੇ ਹੁਣ ਪੰਜਵੇਂ ਗੇੜ ਦੀ ਜਿਹੜੀ ਹੈ ਉਹ ਗਿਣਤੀ ਹੋ ਰਹੀ ਹੈ ਤੇ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਬਾਕੀ ਆਉਂਦੇ ਸਮੇਂ ਨੂੰ ਹੋਰ ਸਪਸ਼ਟ ਹੋ ਜਾਵੇਗਾ ਕਿ ਕਿਹੜੀ ਪਾਰਟੀ ਜਿਹੜੀ ਹੈ ਤਰਨਤਾਰਨ ਦੀ ਸੀਟ ਆਪਣੀ ਝੋਲੀ ਪਾਉਂਦੀ ਹੈ।